ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਲੋਕਾਂ ਦਾ ਜਿਹੜੇ ਕਿ ਪਿਛਲੇ ਕੁਝ ਦਿਨਾਂ ਤੋਂ Punjab ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਦੇ ਬਾਰੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਸੀਗੇ, ਮੈਂ ਉਹਨਾਂ ਨੂੰ ਕਹਿਣਾ ਚਾਹੂੰਗਾ ਕਿ ਇਸ ਤੋਂ ਵਧੀਆ ਪਾਲਿਸੀ ਅੱਜ ਤੱਕ ਪੂਰੇ Punjab ਕੇ ਸਾਰੇ ਮੁਲਕ ਦੀਆਂ ਸਟੇਟਾਂ ਦੇ ਵਿੱਚ ਜਿਹੜੇ ਲੈਂਡ ਓਨਰ, ਜ਼ਮੀਨ ਮਾਲਕ ਕਿਸਾਨ ਨੇ ਔਰ ਜਿਹੜੇ ਉਹਨਾਂ ਦੇ ਵਿੱਚ ਆਮ ਯੂਜ਼ਰ ਹੋਣਗੇ, ਜਿਨ੍ਹਾਂ ਨੇ ਉਹਨਾਂ ਦੇ ਵਿੱਚ ਘਰ ਬਣਾ ਕੇ ਰਹਿਣਾ, ਇਸ ਤੋਂ ਵਧੀਆ ਪਾਲਿਸੀ ਅੱਜ ਤੱਕ ਪੂਰੇ ਮੁਲਕ ਦੇ ਵਿੱਚ ਕਿਤੇ ਬਣੀ ਨਹੀਂ ਹੋਣੀ ਹੈਗੀ। ਇਹ ਲੈਂਡ ਪੂਲਿੰਗ ਪਾਲਿਸੀ ਜੋ ਅੱਜ ਅਸੀਂ ਪਾਸ ਕੀਤੀ ਹੈ Punjab ਸਰਕਾਰ ਨੇ, ਸਭ ਤੋਂ ਪਹਿਲੀ ਗੱਲ ਤਾਂ ਇਹ ਗੁੰਮਰਾਹ ਕੀਤਾ ਜਾ ਰਿਹਾ ਕਿ ਐਕਵਾਇਰ ਹੋਏਗਾ, ਧੱਕੇ ਨਾਲ ਐਕੁਜੀਸ਼ਨ ਹੋਏਗੀ ਕਿਸਾਨਾਂ ਦੀਆਂ ਜ਼ਮੀਨਾਂ ਦੀ। ਮੈਂ ਬੜਾ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਇੱਕ ਗਜ਼ ਵੀ ਕਿਤੇ ਐਕੁਜੀਸ਼ਨ ਹੈ ਜਿਹੜੀ, ਉਹ ਧੱਕੇ ਨਾਲ ਤਾਂ ਦੂਰ ਦੀ ਗੱਲ ਹੈ, ਐਕਵਾਇਰ ਨਹੀਂ ਕੀਤੀ ਜਾਏਗੀ। ਔਰ ਇਹ ਪੂਲਿੰਗ ਪਾਲਿਸੀ ਹੈ ਜਿਹਦੇ ਵਿੱਚ ਕਿਸਾਨਾਂ ਨੇ, ਜ਼ਮੀਨ ਮਾਲਕਾਂ ਨੇ ਆਪਦੀ ਸਹਿਮਤੀ ਦੇ ਨਾਲ ਇਹ ਚਾਹੇ ਸਰਕਾਰ ਨੂੰ ਦੇ ਦਿਓ, ਚਾਹੇ ਕਿਸੇ ਬਿਲਡਰ ਨੂੰ ਦੇ ਦਿਓ ਔਰ ਚਾਹੇ ਉਹਨੂੰ ਤੁਸੀਂ ਆਪ ਡਿਵੈਲਪ ਕਰ ਲੈਣ ਕਿਸਾਨ, ਇਹ ਉਹਦੇ ਵਿੱਚ ਖੁੱਲੀ ਛੁੱਟ ਹੋਏਗੀ। ਔਰ ਸਿਰਫ ਨੋਟੀਫਾਈ ਕਰਨਾ ਸਰਕਾਰ ਨੇ, ਐਕੁਜੀਸ਼ਨ ਹੈ ਜਿਹੜੀ ਐਕਵਾਇਰ ਕਰਨ ਦੀ ਗੱਲ, ਉਹ ਸਿਰਫ ਔਰ ਸਿਰਫ ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਗੱਲ, ਹੋਰ ਉਸ ਤੋਂ ਇਲਾਵਾ ਕੁਝ ਨਹੀਂ। ਸਤਾਈ ਸ਼ਹਿਰਾਂ ਦੇ ਵਿੱਚ, Punjab ਦੇ ਵੱਡੇ ਸਤਾਈ ਸ਼ਹਿਰਾਂ ਦੇ ਵਿੱਚ ਇਹ ਪਾਲਿਸੀ ਹੈ ਉਹ ਫਸਟ ਫੇਜ਼ ਦੇ ਵਿੱਚ ਲਿਆਂਦੀ ਜਾ ਰਹੀ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੁੰਦਾ ਸੀ ਪਹਿਲਾਂ ਪਿਛਲੇ ਸਰਕਾਰਾਂ ਦੇ ਸਮੇਂ ਕਿ ਲੈਂਡ ਮਾਫੀਆਜ਼ ਨੂੰ ਫਾਇਦਾ ਦੇਣ ਦੇ ਲਈ ਔਰ ਇਲੀਗਲ ਕਾਲੋਨੀਜ਼ ਦੇ ਵਿੱਚ ਜੋ ਜੋ ਪਿਛਲੀਆਂ ਸਰਕਾਰਾਂ ਦੇ ਲੀਡਰਾਂ ਦੇ ਇੰਟਰਸਟ ਹੁੰਦੇ ਸੀਗੇ, ਉਹਨਾਂ ਨੂੰ ਬੜਾਵਾ ਦੇਣ ਦੇ ਲਈ ਇਹੋ ਜਿਹੀਆਂ ਪਾਲਿਸੀਆਂ ਲੈ ਦਿੱਤੀਆਂ ਜਾਂਦੀਆਂ ਸੀ ਕਿ ਜਦੋਂ ਨੋਟੀਫਿਕੇਸ਼ਨ ਹੋ ਗਈ, ਉਸ ਤੋਂ ਬਾਅਦ ਉਸ ਜ਼ਮੀਨ ਦੀ ਸੇਲ ਪਰਚੇਜ਼ ਹੈ ਜਿਹੜੀ ਨਾ ਕੋਈ ਵੇਚ ਸਕੂਗਾ ਨਾ ਕੋਈ ਖਰੀਦ ਸਕੂਗਾ, ਇਹੋ ਜਿਹੀਆਂ ਕੰਡੀਸ਼ਨਾਂ ਲਾ ਦਿੱਤੀਆਂ ਜਾਂਦੀਆਂ ਸੀਗੀਆਂ। ਅਸੀਂ ਅੱਜ ਦੀ ਇਸ ਪਾਲਿਸੀ ਦੇ ਵਿੱਚ ਉਹ ਸਾਰੀਆਂ ਕੰਡੀਸ਼ਨਾਂ ਹਟਾ ਦਿੱਤੀਆਂ। ਜਿਹੜਾ ਮਰਜ਼ੀ ਆਪਣੀ ਜ਼ਮੀਨ ਚਾਹੇ ਆਪਦੇ ਕੋਲੇ ਰੱਖੇ, ਚਾਹੇ ਸਰਕਾਰ ਨੂੰ ਵੇਚੇ, ਚਾਹੇ ਕਿਸੇ ਹੋਰ ਨੂੰ ਡਿਵੈਲਪਰ ਨੂੰ ਵੇਚੇ, ਚਾਹੇ ਆਪ ਡਿਵੈਲਪ ਕਰੇ, ਇਹ ਖੁੱਲੀ ਛੁੱਟ ਹੈ ਜਿਹੜੀ ਕਿਸਾਨ ਨੂੰ ਔਰ ਜੋ ਖੇਤ ਹੈ ਉਹਦੇ ਮਾਲਕ ਨੂੰ, ਜ਼ਮੀਨ ਮਾਲਕ ਨੂੰ ਉਹ ਦਿੱਤੀ ਜਾ ਚੁੱਕੀ ਹੈ। ਔਰ ਇਸ ਪਾਲਿਸੀ ਦੇ ਤਹਿਤ ਇੱਕ ਏਕੜ ਪਿੱਛੇ ਹਜ਼ਾਰ ਗਜ਼ ਰੈਜ਼ੀਡੈਂਸ਼ੀਅਲ, ਦੋ ਸੌ ਗਜ਼ ਕਮਰਸ਼ੀਅਲ ਜਗ੍ਹਾ ਜਿਹੜੀ, ਯਾਨੀ ਕਿ ਟੋਟਲ ਬਾਰਾਂ ਸੌ ਗਜ਼, ਹਜ਼ਾਰ ਰੈਜ਼ੀਡੈਂਸ਼ੀਅਲ, ਦੋ ਸੌ ਕਮਰਸ਼ੀਅਲ, ਫੁੱਲੀ ਡਿਵੈਲਪਡ ਲੈਂਡ ਹੈ ਜਿਹੜੀ, ਉਹਦੇ ਵਿੱਚ ਸੀਵਰੇਜ, ਵਾਟਰ ਸਪਲਾਈ, ਸੜਕਾਂ, ਲਾਈਟਿੰਗ, ਪਾਰਕ, ਸਾਰਾ ਕੁਝ ਉਹਨੂੰ ਹੰਡਰਡ ਪਰਸੈਂਟ ਡਿਵੈਲਪ ਹੈ ਜਿਹੜਾ ਉਹ ਕਰਕੇ ਦਿੱਤਾ ਜਾਊਗਾ ਤਾਂ ਕਿ ਲੋਕ ਉੱਥੇ ਆਪਦਾ ਆਸ਼ਿਆਨਾ ਬਣਾ ਕੇ ਉਹ ਰਹਿ ਸਕਣ।
ਇਸ ਤੋਂ ਇਲਾਵਾ ਇਸੇ ਪਾਲਿਸੀ ਦੇ ਵਿੱਚ ਇੱਕ ਹੋਰ ਪ੍ਰੋਵੀਜ਼ਨ ਕਿ ਜੇ ਕਿਸੇ ਵਿਅਕਤੀ ਕੋਲੇ ਅਲੱਗ-ਅਲੱਗ ਥਾਵਾਂ ਦੇ ਉੱਪਰ ਸਪੋਜ਼ ਕਿਤੇ ਡਿਵੈਲਪਮੈਂਟ ਹੋ ਰਹੀ ਹੈ ਦੋ ਚਾਰ ਸੌ ਪੰਜ ਸੌ ਏਕੜ ਦੇ ਵਿੱਚ, ਹਜ਼ਾਰ ਏਕੜ ਦੇ ਵਿੱਚ, ਕਿਤੇ ਉਹ ਵਿਅਕਤੀ ਨੌਂ ਏਕੜ ਉਹਦੇ ਕੋਲ ਜਗ੍ਹਾ ਹੈ, ਨੌਂ ਏਕੜ ਜਾਂ ਦਸ ਏਕੜ ਉਹਦੇ ਕੋਲੇ ਅਲੱਗ-ਅਲੱਗ ਥਾਵਾਂ ਦੇ ਉੱਪਰ ਹੈ, ਉਹ ਨੌਂ ਏਕੜ ਜਗ੍ਹਾ ਜੇ ਸਰਕਾਰ ਨੂੰ ਦੇ ਦਿੰਦਾ ਤਾਂ ਉਹਨੂੰ ਤਿੰਨ ਏਕੜ ਫੁੱਲੀ ਡਿਵੈਲਪਡ ਜਗ੍ਹਾ ਗਰੁੱਪ ਹਾਊਸਿੰਗ ਵਾਸਤੇ ਉਹ ਦਿੱਤੀ ਜਾਏਗੀ। ਉਹ ਚਾਹੇ ਆਪ ਡਿਵੈਲਪ ਕਰ ਲੇ, ਚਾਹੇ ਕਿਸੇ ਦੇ ਨਾਲ ਜੁਆਇੰਟ ਵੈਂਚਰ ਦੇ ਵਿੱਚ ਡਿਵੈਲਪਰ ਦੇ ਨਾਲ ਰਲ ਕੇ ਕਰ ਲੇ, ਉਹ ਖੁਦ ਆਪ ਉੱਥੇ ਗਰੁੱਪ ਹਾਊਸਿੰਗ ਕਰ ਸਕੂਗਾ। ਯਾਨੀ ਕਿ ਤੀਜਾ ਹਿੱਸਾ ਨੌਂ ਏਕੜ ਤਿੰਨ ਏਕੜ ਉਹਨੂੰ ਦੇ ਦਾਂਗੇ ਵਾਪਸ, ਪੰਦਰਾਂ ਏਕੜ ਨੇ ਉਹਨੂੰ ਪੰਜ ਏਕੜ ਮਿਲ ਜਾਣਗੇ, ਉੱਥੇ ਆਪਦਾ ਗਰੁੱਪ ਹਾਊਸਿੰਗ ਬਣਾ ਕੇ ਉਹ ਸੈਂਕੜੇ ਦੀ ਤਾਦਾਦ ਦੇ ਵਿੱਚ ਉਹ ਫਲੈਟ ਬਣਾਵੇ, ਆਪ ਵੀ ਕਮਾਵੇ, ਲੋਕਲ ਉਹਦੇ ਫਲੈਟਾਂ ਦੇ ਵਿੱਚ ਰਹਿਣ। ਇਹ ਇਹ ਸਰਕਾਰ ਦੀ ਇਸ ਪਾਲਿਸੀ ਦੇ ਵਿੱਚ ਹੈ। ਇਸ ਤੋਂ ਇਲਾਵਾ ਇੱਕ ਹੋਰ ਪ੍ਰੋਵੀਜ਼ਨ, ਜੇ ਕਿਸੇ ਵਿਅਕਤੀ ਕੋਲੇ, ਕਿਸੇ ਕਿਸਾਨ ਵੀਰ ਕੋਲੇ ਪੰਜਾਹ ਏਕੜ ਨੇ ਜਾਂ ਪੰਜਾਹ ਤੋਂ ਵੱਧ ਨੇ, ਸਪੋਜ਼ ਸੌ ਏਕੜ ਨੇ, ਉਹ ਜੇ ਸਰਕਾਰ ਨੂੰ ਦਿੰਦੇ ਨੇ ਤਾਂ ਉਹਨਾਂ ਨੂੰ ਲੈਂਡ ਪੂਲਿੰਗ ਪਾਲਿਸੀ ਮੁਤਾਬਕ ਮਿਲ ਜਾਏਗਾ। ਔਰ ਜੇ ਉਹ ਸਾਰੇ ਸਰਕਾਰ ਜਦੋਂ ਸਰਕਾਰ ਨੂੰ ਦਿੰਦੇ ਨੇ, ਸਪੋਜ਼ ਉਹਨਾਂ ਨੇ ਪੰਜਾਹ ਏਕੜ ਇੱਕ ਕਿਸਾਨ ਕੋਲੇ ਹੈ ਜਾਂ ਚਾਰ ਕਿਸਾਨਾਂ ਕੋਲ ਪੰਜਾਹ ਏਕੜ ਇਕੱਠੀ ਕਰਕੇ ਦੇ ਦਿੰਦੇ ਨੇ ਸਰਕਾਰ ਨੂੰ, ਤਾਂ ਉਹਦਾ ਸੱਠ ਪਰਸੈਂਟ ਯਾਨੀ ਕਿ ਤੀਹ ਏਕੜ ਜ਼ਮੀਨ ਦੇ ਵਿੱਚ ਜਿਹੜੀ ਕਿ ਇਕੱਠੀ ਕਰਕੇ, ਜੇ ਉਹਦਾ ਅਲੱਗ-ਅਲੱਗ ਥਾਵਾਂ ਦੇ ਉੱਪਰ ਵੀ ਹੈਗਾ, ਇੱਕ ਜਗ੍ਹਾ ਇਕੱਠੀ ਕਰਕੇ ਤੀਹ ਏਕੜ ਉਹਨੂੰ ਦੇ ਦਿੱਤੀ ਜਾਊਗੀ, ਜਿਹਦੇ ਵਿੱਚ ਉਹ ਖੁਦ ਆਪ ਡਿਵੈਲਪਰ ਬਣ ਕੇ, ਐਂਟਰਪ੍ਰੈਨਿਓਰ ਬਣ ਕੇ ਉਹ ਡਿਵੈਲਪਮੈਂਟ ਕਰ ਸਕੂਗਾ। ਉਸ ਸੱਠ ਪਰਸੈਂਟ ਦੇ ਵਿੱਚ, ਉਸ ਤੀਹ ਏਕੜ ਦੇ ਵਿੱਚ ਵੀਹ ਪਰਸੈਂਟ ਗਰੁੱਪ ਹਾਊਸਿੰਗ ਉਹਨੂੰ ਅਲਾਊਡ ਹੋਏਗਾ, ਉਹਦੇ ਚ ਪੰਜ ਪਰਸੈਂਟ ਕਮਰਸ਼ੀਅਲ ਅਲਾਊਡ ਹੋਏਗਾ, ਔਰ ਬਾਕੀ ਹੈ ਜਿਹੜਾ ਸੜਕਾਂ ਔਰ ਪਾਰਕ ਛੱਡ ਕੇ ਬਾਕੀ ਹੈ ਜਿਹੜਾ ਪੈਂਹਠ ਪਰਸੈਂਟ ਉਹਨੂੰ ਉਹ ਪਲੋਟਡ ਜੋ ਹੈ ਪਲਾਟਸ ਉਹ ਬਣਾ ਕੇ ਕੱਟ ਕੇ ਉਹ ਵੇਚ ਸਕੇਗਾ। ਸੋ ਮੈਂ ਸਮਝਦਾ ਔਰ ਇਸ ਇਸ ਦੇ ਵਿੱਚ ਸਾਰੀ ਜਿੰਨੀ ਆਊਟਰ ਡਿਵੈਲਪਮੈਂਟ ਹੈ ਉਹ ਸਾਰੀ ਦੀ ਸਾਰੀ ਸਰਕਾਰ ਕਰੇਗੀ, ਮਹਿਕਮਾ ਕਰੇਗਾ, ਔਰ ਜੋ ਇਨਰ ਡਿਵੈਲਪਮੈਂਟਸ ਨੇ, ਕੋਈ ਇੰਟਰਨਲ ਰੋਡਸ ਨੇ, ਉਹ ਸਾਰਾ ਉਹਨੇ ਆਪ ਕਰਨਾ। ਪਰ ਜਿੰਨਾ ਬਾਹਰ ਦਾ ਇਨਫਰਾਸਟ੍ਰਕਚਰ ਹੈ, ਚਾਹੇ ਉਹ ਆਊਟਰ ਰੋਡਸ ਨੇ, ਚਾਹੇ ਉਹ ਚਾਹੇ ਉਹ ਐਸਟੀਪੀ ਹੈ, ਇਹਦੇ ਵਿੱਚ ਉਹਨੂੰ ਈ ਡਬਲਿਊ ਐਸ ਲਈ ਛੱਡਣ ਦੀ ਲੋੜ ਨਹੀਂ। ਇਹਦੇ ਲਈ ਉਹ ਜਿੰਨਾ ਜਿੰਨਾ ਬਾਹਰਲੇ ਕੰਮ ਨੇ ਉਹ ਸਾਰੇ ਸਰਕਾਰ ਕਰੇਗੀ, ਪਰ ਉਹ ਚ ਪਾਰਕ ਔਰ ਸੜਕਾਂ ਦੇ ਜਿਹੜਾ ਉਹ ਉਹਨੇ ਛੱਡਣਾ। ਸੋ ਮੈਂ ਸਮਝਦਾ ਕਿ ਇਹ ਇੱਕ ਇਹੋ ਜਿਹੀ ਪਾਲਿਸੀ ਹੈ ਜਿਹੜੀ ਕਿ ਸਭ ਤੋਂ ਵੱਧ ਜ਼ਮੀਨ ਮਾਲਕ ਕਿਸਾਨਾਂ ਦੇ ਲਈ, ਔਰ ਫਿਰ ਉਸ ਤੋਂ ਬਾਅਦ ਜਿਹੜੇ ਜਿਨ੍ਹਾਂ ਲੋਕਾਂ ਨੇ ਉੱਥੇ ਅਫੋਰਡੇਬਲ ਹਾਊਸਿੰਗ, ਹੁਣ ਹੁੰਦਾ ਕੀ ਸੀਗਾ ਪਿਛਲੀਆਂ ਸਰਕਾਰਾਂ ਦੇ ਵਿੱਚ ਕਿ ਜਾਂ ਤਾਂ ਇਹੋ ਜਿਹੇ ਮੈਗਾ ਪ੍ਰੋਜੈਕਟ ਬਣਾ ਦਿੱਤੇ ਜਾਂਦੇ ਸੀਗੇ, ਅਲਾਉ ਕੀਤੇ ਜਾਂਦੇ ਸੀਗੇ, ਜਿਸ ਜਿਹੜੇ ਵੱਡੇ ਬਿਲਡਰ ਨੇ, ਵੱਡੇ ਲੈਂਡ ਸ਼ਾਰਕਸ ਨੇ, ਉਹਨਾਂ ਨੂੰ ਅਲਾਉ ਹੁੰਦਾ ਸੀਗਾ, ਜਾਂ ਫਿਰ ਇਲੀਗਲ ਕਲੋਨੀਆਂ ਦੇ ਰੂਪ ਦੇ ਵਿੱਚ ਤਕਰੀਬਨ ਚੌਦਾਂ ਹਜ਼ਾਰ ਕਲੋਨੀਆਂ ਪਿਛਲੇ ਸਮੇਂ ਦੇ ਵਿੱਚ Punjab ਦੇ ਵਿੱਚ ਬਣ ਚੁੱਕੀਆਂ, ਡਿਵੈਲਪ ਹੋ ਚੁੱਕੀਆਂ। ਇਸ ਪਾਲਿਸੀ ਦੇ ਜ਼ਰੀਏ ਕਿਸਾਨਾਂ ਨੂੰ, ਜ਼ਮੀਨ ਮਾਲਕਾਂ ਨੂੰ ਖੁਦ ਆਪ ਡਿਵੈਲਪਰ, ਬਿਜ਼ਨਸਮੈਨ, ਐਂਟਰਪ੍ਰੈਨਿਓਰ ਬਣਨ ਦੀ ਉਹ ਵੀ ਉਹਨੂੰ ਉਹਨਾਂ ਨੂੰ ਇਜਾਜ਼ਤ ਹੈ, ਉਹਨਾਂ ਨੂੰ ਪ੍ਰਮੋਟ ਕੀਤਾ ਜਾਏਗਾ। ਔਰ ਮੈਂ ਫਿਰ ਦੁਬਾਰਾ ਸਪਸ਼ਟ ਕਰ ਦੇਣਾ ਚਾਹੁੰਦਾ, ਔਰ ਇਹ ਇਹ ਖਾਸ ਤੌਰ ਤੇ ਮੈਂ ਉਹਨਾਂ ਲੋਕਾਂ ਨੂੰ ਐਡਰੈਸ ਕਰ ਰਿਹਾ, ਆਪੋਜੀਸ਼ਨ ਪਾਰਟੀਆਂ ਵਾਲਿਆਂ ਨੂੰ ਜਾਂ ਕੁਝ ਕੁ ਕਿਸਾਨ ਵੀਰਾਂ ਨੂੰ ਜਿਹੜੇ ਕਨਫਿਊਜ਼ ਕਰ ਰਹੇ ਨੇ, ਉਹਨਾਂ ਨੂੰ ਮਿਸਗਾਈਡ ਕਰ ਰਹੇ ਨੇ ਕਿ ਜੀ ਤੁਹਾਡੀ ਲੈਂਡ ਗ੍ਰੈਬ ਹੈ ਜਿਹੜੀ, ਲੈਂਡ ਦੇ ਉੱਪਰ ਕਬਜ਼ੇ ਨੇ ਜਿਹੜੇ, ਉਹ ਸਰਕਾਰਾਂ ਨੇ ਕਰ ਲੈਣੇ। ਇਹੋ ਜਿਹੀ ਨਾ ਕੋਈ ਸਾਡੀ ਨੀਅਤ ਸੀ, ਨਾ ਹੈ ਤੇ ਨਾ ਹੋਏਗੀ। ਅਸੀਂ ਤਾਂ ਬਲਕਿ ਇਹੋ ਜਿਹੀ ਪਾਲਿਸੀ ਲੈ ਕੇ ਆਏ ਹਾਂ ਜਿਹਦੇ ਵਿੱਚ ਜ਼ਮੀਨ ਮਾਲਕਾਂ ਨੂੰ, ਕਿਸਾਨਾਂ ਨੂੰ ਔਰ ਅਲਟੀਮੇਟ ਕੰਜ਼ਿਊਮਰਸ ਨੂੰ ਬਹੁਤ ਵੱਡੇ ਪੱਧਰ ਦੇ ਉੱਪਰ ਫਾਇਦਾ ਜਿਹੜਾ ਉਹ ਹੋਣ ਜਾ ਰਿਹਾ ਹੈ। ਉਹ ਇਸ ਤਰ੍ਹਾਂ ਹੈ ਕਿ ਕਿਸੇ ਨੂੰ ਸਾਨੂੰ ਨਹੀਂ ਪਤਾ ਤੁਸੀਂ ਕਿਹੜੇ ਬਿਲਡਰ ਦੀ ਔਰ ਕਿਹੜੇ ਸ਼ਹਿਰ ਦੇ ਵਿੱਚ ਗੱਲ ਕਰ ਰਹੇ ਹੋ। ਹਜੇ ਫਰਸਟ ਫੇਜ਼ ਦੇ ਵਿੱਚ ਸਤਾਈ ਥਾਵਾਂ ਦੇ ਉੱਪਰ ਇਹ ਜਿਹੜਾ ਹੈ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਇਹ ਡਿਵੈਲਪ ਕਰ ਰਹੇ ਹਾਂ। ਹੁਣ ਉੱਥੇ ਜੇ ਕਿਸੇ ਨੇ ਖਰੀਦ ਪਰਚੇਜ਼ ਕਰ ਲਈ, ਸਾਨੂੰ ਤਾਂ ਉਸ ਚੀਜ਼ ਦਾ ਆਈਡੀਆ ਨਹੀਂ ਹੈ। ਮੈਂ ਤਾਂ ਇਹ ਕਿਸਾਨਾਂ ਨੂੰ ਕਹੂੰਗਾ, ਜ਼ਮੀਨ ਮਾਲਕਾਂ ਨੂੰ ਕਹੂੰਗਾ ਕਿ ਤੁਹਾਨੂੰ ਕਿਸੇ ਦੇ ਝਾਂਸੇ ਚ ਆਉਣ ਦੀ ਲੋੜ ਨਹੀਂ, ਤੁਸੀਂ ਆਪ ਡਿਵੈਲਪਰ ਬਣੋ। ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ ਕਿ ਪਿਛਲੇ ਸਮਿਆਂ ਦੇ ਵਿੱਚ ਪਿਛਲੇ ਸਰਕਾਰਾਂ ਨੇ ਇਹੋ ਜਿਹਾ ਮਾਹੌਲ ਪੈਦਾ ਕਰ ਦਿੱਤਾ ਕਿ ਆਪ ਜਾਂ ਆਪਦੇ ਚਹੇਤਿਆਂ ਨੂੰ ਪਹਿਲਾਂ ਹੀ ਇੰਟੀਮੇਟ ਕਰਕੇ ਉਹਨਾਂ ਤੋਂ ਕਬਜ਼ੇ ਨੇ ਜਿਹੜੇ ਲੈਂਡ ਸ਼ਾਰਕਸ ਨੇ ਜਿਹੜੀ ਉਹ ਕਬਜ਼ੇ ਕਰ ਲੈਂਦੇ ਸੀਗੇ। ਕਿਸੇ ਨੂੰ ਕਿਸੇ ਨੂੰ ਦੇ ਝਾਂਸੇ ਚ ਆ ਕੇ ਉਹਨਾਂ ਨੂੰ ਜ਼ਮੀਨ ਸਸਤੇ ਭਾਵਾਂ ਤੇ ਦੇਣ ਦੀ ਲੋੜ ਨਹੀਂ। ਤੁਹਾਨੂੰ ਆਪ ਓਪਰਚੁਨਿਟੀ ਹੈ ਇਹ ਕਿ ਤੁਸੀਂ ਇੱਕ ਨਹੀਂ ਚਾਰ ਕਿਸਾਨ ਇਕੱਠੇ ਹੋ ਜਾਓ, ਦਸ ਕਿਸਾਨ ਇਕੱਠੇ ਹੋ ਜਾਓ, ਆਪ ਡਿਵੈਲਪਰ ਬਣੋ। ਆਪ ਉਹਦੇ ਵਿੱਚੋਂ ਜਦੋਂ ਕਿੱਲਿਆਂ ਤੋਂ ਗਜ਼ਾਂ ਦੇ ਵਿੱਚ ਜਾਂ ਫੁੱਟਾਂ ਦੇ ਵਿੱਚ ਜੇ ਉਹਨਾਂ ਦੀ ਜ਼ਮੀਨ ਵਿਕੂਗੀ ਤੇ ਉਹਨਾਂ ਦੇ ਪ੍ਰੋਫਿਟ ਮਾਰਜਨ ਦੇਖੋ ਨਾ ਜੀ ਕਿੰਨੇ ਹੋਣਗੇ। ਸੋ ਉਹ ਜੋ ਜੋ ਹੋ ਚੁੱਕਿਆ, ਜੇ ਕਿਸੇ ਨੇ ਕੀਤਾ ਉਹਦੇ ਬਾਰੇ ਤਾਂ ਕੀ ਕਰ ਸਕਦੇ, ਪਰ ਅਸੀਂ Punjab ਦੇ ਹਰ ਬੰਦੇ ਨੂੰ ਅਸੀਂ ਐਂਟਰਪ੍ਰੀਨਿਓਰ ਬਣਾਉਣਾ ਚਾਹੁੰਦੇ ਹਾਂ। ਹਾਂ, ਇਹਦੇ ਵਿੱਚ ਜਿਹੜੇ ਇਹ ਸਾਰਾ ਪ੍ਰੋਸੈਸ ਹੋਏਗਾ ਇਹ ਤਕਰੀਬਨ ਸਾਲ ਤੋਂ ਡੇਢ ਸਾਲ ਦਾ ਹੋਏਗਾ, ਪਰ ਫਿਰ ਵੀ ਮੈਕਸਿਮਮ ਆਊਟਲਾਈਨ ਪੀਰੀਅਡ ਹੈ ਜਿਹੜਾ ਉਹ ਤਿੰਨ ਸਾਲ ਲਈ, ਜਦੋਂ ਬੰਦੇ ਨੇ ਆਪਦੀ ਜ਼ਮੀਨ ਸਰਕਾਰ ਨੂੰ ਆਫਰ ਕਰ ਦਿੱਤੀ ਤੇ ਉਸ ਤੋਂ ਬਾਅਦ ਤਿੰਨ ਸਾਲ ਤੱਕ ਉਹਨੂੰ ਤੀਹ ਹਜ਼ਾਰ ਰੁਪਏ ਪਰ ਏਕੜ ਹੈ ਜਿਹੜਾ ਉਹ ਇੱਕ ਮੁਆਵਜ਼ੇ ਦੇ ਤੌਰ ਦੇ ਉੱਪਰ ਦਿੱਤਾ ਜਾਊਗਾ। ਪਰ ਇਹ ਪ੍ਰੋਸੈਸ ਜਿਹੜਾ ਹੋਏਗਾ ਉਹ ਮੈਕਸਿਮਮ ਸਾਲ ਡੇਢ ਸਾਲ ਤੋਂ ਉੱਪਰ ਦਾ ਪ੍ਰੋਸੈਸ ਨਹੀਂ ਹੋਏਗਾ। ਉਹਦੇ ਲਈ ਡਿਪਾਰਟਮੈਂਟ ਸਪੈਸ਼ਲ ਡਰਾਈਵ ਚਲਾਏਗਾ ਉਹਨਾਂ ਕਿਸਾਨਾਂ ਨੂੰ, ਆਮ ਲੋਕਾਂ ਨੂੰ ਨੂੰ ਅਵੇਅਰ ਕਰਨ ਦੇ ਲਈ ਕਿ ਭਾਈ ਤੁਸੀਂ ਆਪ ਵੀ ਅੱਜ ਤੁਹਾਡੇ ਕੋਲੇ, ਤੁਹਾਨੂੰ ਕਿਸੇ ਨੂੰ ਮਜਬੂਰੀ ਬਸ ਕਿਸੇ ਨੂੰ ਆਪਦੀ ਕੋਈ ਘੱਟ ਰੇਟਾਂ ਤੇ ਜਾਂ ਗਿਰ ਕੇ ਜ਼ਮੀਨ ਵੇਚਣ ਦੀ ਲੋੜ ਨਹੀਂ, ਤੁਸੀਂ ਆਪ ਡਿਵੈਲਪਰ ਬਣੋ, ਕੋਈ ਦਿੱਕਤ ਨਹੀਂ ਹੈ, ਸਪੈਸ਼ਲ ਡਰਾਈਵ ਚੱਲੇਗੀ। ਨਹੀਂ, ਉਹਦੇ 'ਚ ਜਿਹੜੇ ਜਿਹੜੇ ਕਿਸਾਨ ਨੇ ਜਾਂ ਜਿਹੜੇ ਜ਼ਮੀਨ ਮਾਲਕ ਨੇ, ਉਹਨਾਂ ਨੂੰ ਆਪਦੇ ਸੱਠ ਪਰਸੈਂਟ ਦੇ ਵਿੱਚ ਛੱਡਣ ਦੀ ਲੋੜ ਨਹੀਂ ਹੈਗੀ। ਉਹ ਸਰਕਾਰ ਆਪਦੀ ਜਗ੍ਹਾ ਜਿਹੜੀ ਹੋਊਗੀ, ਉਹਦੇ ਵਿੱਚ ਛੱਡਿਆ ਜਾਏਗਾ। ਸੋ ਡਿਵੈਲਪ ਕਰਾਂਗੇ, ਸਰਕਾਰ ਕਰੇਗੀ, ਨਾ ਕਿ ਉਹ ਉਹ ਜਿਹੜਾ ਕਿਸਾਨ ਹੈ ਜਾਂ ਜਿਹੜਾ ਬਿਜ਼ਨਸ। ਇਹ ਤੁਸੀਂ ਬੇਫਿਕਰ ਹੋ ਜੀ। ਇਹ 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 ਜਿਹੜਾ ਇਹ ਸੈਲਫ ਸਸਟੇਨਿੰਗ ਮਾਡਲ ਹੈ ਜੀ। ਇਹਦੇ ਵਿੱਚ ਨਹੀਂ, ਸਰਕਾਰ ਦਾ ਪੈਸਾ ਲੱਗੂਗਾ ਜੀ, ਪਰ ਸਰਕਾਰ ਕੋਲ ਜਦੋਂ ਜਿਹੜਾ ਇਲੀਗਲ ਕਲੋਨੀਆਂ ਦਾ ਕੰਮ ਚੱਲ ਰਿਹਾ ਹੈ, ਲੋਕਾਂ ਨੂੰ ਪੈਸਾ ਆਵੇ ਜਾਂ ਨਾ ਆਵੇ, ਉਹ ਉਹ ਸੈਕੰਡਰੀ ਹੈ, ਪਰ ਨੰਬਰ ਇੱਕ ਆਮ ਲੋਕਾਂ ਨੂੰ ਚੂਨਾ ਨਾ ਲੱਗੇ ਔਰ ਸਰਕਾਰ ਨੂੰ ਚੂਨਾ ਨਾ ਲੱਗੇ। ਇਹਦੇ ਵਿੱਚ ਜੋ ਲੈਂਡ ਓਨਰ ਹੈ ਉਹਨੂੰ ਵੀ ਬੈਨੀਫਿਟ ਹੋਊਗਾ, ਜਿਹੜਾ ਅਲਟੀਮੇਟ ਜਿਹਨੇ ਘਰ ਲੈਣਾ ਉਹਨੂੰ ਵੀ ਬੈਨੀਫਿਟ ਹੋਊਗਾ। ਔਰ ਜਦੋਂ ਸੁਣੋ ਸੁਣੋ ਜਦੋਂ ਇਕਨੋਮਿਕ ਐਕਟੀਵਿਟੀ ਕਿਸੇ ਸਟੇਟ ਦੇ ਵਿੱਚ ਚੱਲਦੀ ਹੈ ਤੇ ਉਹਦਾ ਡੈਫੀਨੇਟਲੀ ਸਰਕਾਰ ਨੂੰ ਬਹੁਤ ਵੱਡੇ ਐਡਵਾਂਟੇਜਸ ਹੁੰਦੇ ਨੇ। ਜਦੋਂ ਸੇਲ ਪਰਚੇਜ਼ ਹੋਊਗੀ, ਉਦੋਂ ਸਟੈਂਪ ਡਿਊਟੀ ਸਾਨੂੰ ਆਊਗੀ। ਚਲੋ ਚਲੋ ਉਹਨਾਂ ਦਾ ਕੰਮ ਹੈ ਉਹ ਕਹਿਣ। ਹੁਣ ਜੇ ਮੈਂ ਉਹਨਾਂ ਦੇ ਬੱਸਾਂ ਵਾਲੀਆਂ ਵਾਡੀਆਂ ਤੇ ਜਾਵਾਂ, ਫਿਰ ਚੰਗੇ ਰਹਿਣਗੇ ਉਹ? ਸੋ ਇਸ ਕਰਕੇ ਰਾਜੇ ਵੜਿੰਗ ਦੇ ਜਾਂ ਬਿੱਟੂ ਜੀ ਦੀ ਜੇ ਆਪਾਂ ਗੱਲ ਕਰੀਏ ਤੇ ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ ਹੈ। ਉਹਨਾਂ ਨੂੰ ਕਹੋ ਕਿ ਡਿਵੈਲਪਮੈਂਟ ਦੇ ਮੁੱਦੇ ਤੇ ਉੱਪਰ ਜਿਹੜਾ ਹੈ ਉਤਰਨ ਲੁਧਿਆਣਾ ਬਾਈ ਇਲੈਕਸ਼ਨ ਦੇ ਵਿੱਚ। ਔਰ ਤੁਸੀਂ ਹੁਣੇ ਮੈਂ ਦੱਸ ਕੇ ਹਟਿਆ ਕਿ ਇਹਦੇ 'ਚ ਜਿਹੜੇ ਪਹਿਲਾਂ ਪਾਲਿਸੀ ਹੈ ਉਹਦੇ ਦਾ ਤੇ ਹੁਣ ਇਸ ਦਾ ਕੀ ਫਰਕ ਹੈ। ਉਹਦੇ 'ਚ ਸਰਕਾਰ ਨੋਟੀਫਾਈ ਕਰ ਦਿੰਦੀ ਸੀ, ਮੁੜ ਕੇ ਸੇਲ ਪਰਚੇਜ਼ ਬੰਦ ਹੋ ਜਾਂਦੀ ਸੀਗੀ। ਉਹਦੇ ਵਿੱਚ ਕਿਸੇ ਨੂੰ ਗਰੁੱਪ ਹਾਊਸਿੰਗ ਲਈ ਨਹੀਂ ਮਿਲਦਾ ਸੀਗਾ, ਉਹਦੇ ਵਿੱਚ ਕਿਸੇ ਨੂੰ ਪਲਾਨਡ ਕਾਲੋਨੀ ਜਿਹੜੀ ਉਹ ਡਿਵੈਲਪ ਕਰਨ ਦੀ ਓਪਰਚੁਨਿਟੀ ਵੀ ਇਹ 'ਚੋਂ ਸਾਰੀ ਮਿਲੇਗੀ। ਦੇਖੋ, ਇਸ ਤਰ੍ਹਾਂ, let me be very clear ਕਿ ਉਹ ਸਮਾਂ ਸੀ Punjab ਦੇ ਵਿੱਚ ਕਿਸੇ ਟਾਈਮ ਅਕਾਲੀ ਦਲ ਤੇ ਕਾਂਗਰਸ ਵਾਲਿਆਂ ਨੇ ਕ੍ਰੀਏਟ ਕੀਤਾ ਹੋਇਆ ਕਿ ਜਿੱਥੇ ਪੁਸ਼ਤ ਪਨਾਹੀ ਕਰਦੀ ਸੀ ਸਰਕਾਰ ਔਰ ਲੀਡਰ ਨਸ਼ਾ ਤਸਕਰਾਂ ਦੀ। ਅੱਜ ਨਸ਼ਾ ਤਸਕਰ ਨੇ ਜਿਹੜੇ ਉਹ ਤੁਹਾਨੂੰ Punjab ਦੇ ਵਿੱਚ ਲੱਭਦੇ ਨਹੀਂ ਹੈਗੇ। ਜੇ ਕਿਤੇ ਕੋਈ ਇਹੋ ਜਿਹਾ ਇਨਸੀਡੈਂਟ ਹੋਇਆ ਤੇ ਪੁਲਿਸ ਨੂੰ ਸਰਕਾਰ ਵੱਲੋਂ ਬੜੀਆਂ ਕਲੀਅਰ ਸਖਤ ਹਦਾਇਤਾਂ ਨੇ, ਕਿਸੇ ਨਾਲ ਕੋਈ ਲਿਹਾਜ਼ ਨਹੀਂ ਕਰਨੀ ਹੈਗੀ, ਕਿਸੇ ਵੀ, ਚਾਹੇ ਕੋਈ ਵੱਡਾ ਹੋਵੇ, ਛੋਟਾ ਹੋਵੇ, ਕੋਈ ਕੋਈ ਪੁਲਿਸ ਅਫਸਰ ਹੋਵੇ, ਕੋਈ ਪੋਲੀਟੀਕਲ ਬੰਦਾ ਹੋਵੇ, ਕਿਸੇ ਨਾਲ ਕੋਈ ਲਿਹਾਜ਼ ਨਹੀਂ ਕਰਨੀ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਜੇ ਕੋਈ ਇਹੋ ਜਿਹੀ ਗੱਲ ਹੋਈ ਹੈ ਤਾਂ ਇਸ ਸਾਰੇ ਜੋ ਕੰਡੇ ਪਿਛਲੀਆਂ ਸਰਕਾਰਾਂ ਬੀਜ ਕੇ ਗਈਆਂ ਨੇ, ਉਹਨਾਂ ਨੂੰ ਚੁਗਣ ਦੀ ਟਾਈਮ ਤਾਂ ਲੱਗਦਾ।